ਜੇ ਕਿਤੇ ਅਕਾਲੀ ਦਲ ਦੀ ਸਰਕਾਰ ਹੁੰਦੀ ਤੇ ਲੋਕਾਂ ਨੇ ਛਿੱਤਰ ਲਾਹ ਲੈਣਾ, ਪਰ ਅੱਜ ਲੋਕ ਵੀ ਮਰ ਗਏ ਨੇ, ਉਹਨਾਂ ਨੂੰ ਬੁਰਾ ਕੋਈ ਨਹੀਂ ਕਹਿ ਰਿਹਾ, ਉਹਨਾਂ ਨੂੰ ਕੋਈ ਨਹੀਂ ਤਾੜ ਰਿਹਾ ਵੀ ਤੁਸੀਂ ਕਿਉਂ ਕਮਜ਼ੋਰ ਆ। ਇਹਨਾਂ ਨੇ ਫੋਰਸਾਂ ਭੇਜੀਆਂ ਨੇ। ਅੱਜ ਜਿੱਥੇ ਪਾਣੀ ਆ, ਲੋਕ ਗਾਂਹ ਚਲੇ ਗਏ ਨੇ, ਉਹ ਪਾਣੀ ਦੇ ਉੱਤੇ ਗੱਡੀਆਂ ਲਾ ਕੇ ਤੇ ਆਰਾਮ ਨਾਲ ਵਿੱਚ ਗੱਡੀਆਂ ਦੇ ਬੈਠੇ ਹੋਏ ਨੇ, ਕੋਈ ਉਤਰਿਆ ਨਹੀਂ।
ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਹੜ੍ਹ ਪੀੜਤਾਂ ਦੀ ਸਾਰ ਲੈਣ ਲਈ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦਾ ਦੌਰਾ ਕੀਤਾ ਗਿਆ। ਇਸ ਮੌਕੇ ਤੇ ਗੁਰਦੁਆਰਾ ਦਰਬਾਰ ਸਾਹਿਬ ਵਿਖੇ ਬਣਾਏ ਗਏ ਸ਼ੈਲਟਰ ਕੈਂਪ ਵਿੱਚ ਬੀਐਸਐਫ ਦੇ ਜਵਾਨਾਂ ਨੂੰ ਠਹਿਰਾਇਆ ਗਿਆ ਸੀ, ਜਿੱਥੇ ਜਾ ਕੇ ਉਹਨਾਂ ਨੇ ਜਵਾਨਾਂ ਦਾ ਹਾਲ ਚਾਲ ਜਾਣਿਆ ਤੇ ਇਸ ਜ਼ਰੂਰਤ ਸੰਬੰਧੀ ਹਰ ਤਰ੍ਹਾਂ ਦੀ ਮਦਦ ਦੇਣ ਦਾ ਭਰੋਸਾ ਦਿੱਤਾ। ਦੱਸ ਦਈਏ ਕਿ ਸਰਹੱਦਾਂ ਤੇ ਹੜ੍ਹ ਦੇ ਖੜੇ ਪਾਣੀ ਕਾਰਨ ਹਾਲਾਤ ਬੜੇ ਹੀ ਮਾੜੇ ਹੋ ਗਏ ਸਨ ਅਤੇ ਸੀਮਾ ਸੁਰੱਖਿਆ ਬਲਾਂ ਦੇ ਜਵਾਨਾਂ ਨੂੰ ਹੁਣ ਡੇਰਾ ਬਾਬਾ ਨਾਨਕ ਦੇ ਦਰਬਾਰ ਸਾਹਿਬ ਵਿਖੇ ਸ਼ੈਲਟਰ ਕੈਂਪ ਵਿੱਚ ਸ਼ਿਫਟ ਕੀਤਾ ਗਿਆ ਹੈ ਅਤੇ ਇੱਥੇ ਦੇਸ਼ ਦੇ ਰੱਖਿਅਕ ਜਵਾਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠ ਲੰਗਰ ਅਤੇ ਠਹਿਰਨ ਦਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਹੈ। ਇਸ ਮੌਕੇ ਤੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਗਾਹ ਵੀ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਕਿ ਅਕਾਲੀ ਦਲ ਵੱਲੋਂ ਲਗਾਤਾਰ ਰਾਹਤ ਸਮੱਗਰੀ ਹੜ੍ਹ ਪੀੜਤਾਂ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ।
ਦੇਖੋ, ਇਹ ਜਿਹੜੇ ਬੀਐਸਐਫ ਵਾਲੇ ਵੀ ਸਾਡੇ ਭਰਾ ਆ, ਫੌਜ ਵੀ ਸਾਡੀ ਭਰਾ ਆ, ਕਿਉਂਕਿ ਬੇਬਸੀ ਇਹਨਾਂ ਦੀ ਹੋ ਗਈ, ਸਰਕਾਰਾਂ ਦੇ ਹੱਥ ਖੜੇ ਕਰ ਗਏ ਆ। ਮੈਂ ਪਿੱਛੇ ਹੁਣ ਦੇਖ ਕੇ ਆਇਆ, ਸਾਰੀ ਦੀ ਸਾਰੀ ਇਹਨਾਂ ਦਾ ਜਿਹੜਾ ਉੱਥੇ ਕੈਂਪ ਆ, ਉਹ ਸਾਰਾ ਪਾਣੀ 'ਚ ਡੁੱਬਾ ਪਿਆ। ਤੇ ਸਤਿਗੁਰੂ ਜੀ ਨੇ ਇੱਕ ਆਦੇਸ਼ ਵੀ ਸਿੱਖ ਨੂੰ ਕੀਤਾ ਸੀ ਵੀ ਜਿੱਥੇ ਨਿਸ਼ਾਨ ਸਾਹਿਬ ਝੁੱਲ ਜਾਏ, ਉਹ ਇਸ ਗੱਲ ਦਾ ਪ੍ਰਤੀਕ ਆ ਵੀ ਇੱਥੇ ਦੁਸ਼ਮਣ ਵੀ ਆ ਜਾਏ, ਉਹਨੂੰ ਵੀ ਰਾਹਤ ਦੇਣੀ ਆ। ਤੇ ਸਾਡੇ ਭਰਾ ਆ ਆਪਣੇ, ਤੇ ਆ ਤੁਸੀਂ ਦੇਖਦੇ ਆ ਸਾਰੇ ਵੱਡੇ ਪੱਧਰ ਤੇ ਬੈਠੇ ਆ ਇੱਥੇ, ਇਹਨਾਂ ਨੂੰ ਵੀ ਜੀਓ ਆਇਆਂ ਕਹਿੰਦੇ ਆ। ਇਹੋ ਹੀ ਮੈਂ ਕਹਿੰਦਾ ਵੀ ਜਿਹੜੇ ਸਰਕਾਰ ਦੇ ਕਾਰਜ ਸੀ, ਸਰਕਾਰ ਤਾਂ ਫੇਲ ਹੋ ਗਈ ਆ। ਸਰਕਾਰ, ਪੰਜਾਬ ਦੀ ਸਰਕਾਰ, ਸੈਂਟਰ ਦੀ ਸਰਕਾਰ, ਜਿਨ੍ਹਾਂ ਨੇ ਇਹ ਕਾਰਜ ਕਰਨੇ ਸੀ, ਉਹ ਤਾਂ ਕੰਨਾਂ 'ਚ ਬੱਤੀਆਂ ਪਾ ਕੇ ਬੈਠੇ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਵਿਵਸਥਾ ਕਈਆਂ ਦਿਨਾਂ ਤੋਂ ਲਗਾਤਾਰ ਇਸ ਗੱਲ ਲਈ ਯਤਨਸ਼ੀਲ ਆ ਵੀ ਇਸ ਪੰਜਾਬ ਦੀ ਧਰਤੀ ਤੇ ਕੋਈ ਵੀ ਭੁੱਖਾ ਨਾ ਸੌਵੇ। ਇਹ ਠੀਕ ਆ ਵੀ ਬਹੁਤ ਸਾਰੇ ਪਿੰਡ ਹਾਲੇ ਉਹ ਬੇਚਰਾਗ, ਬੇਚਰਾਗ ਇਸ ਕਰਕੇ ਨਾ ਤਾਂ ਬਿਜਲੀ ਆ, ਨਾ ਉੱਥੇ ਪਸ਼ੂਆਂ ਲਈ ਕੋਈ ਕੱਖ ਆ। ਉਹ ਅਸੀਂ ਹੁਣ ਯਤਨ ਕਰਾਂਗੇ ਕਿ ਉਹਨਾਂ ਤੱਕ ਅਪਰੋਚ ਕੀਤੀ ਜਾਵੇ। ਉਹ ਲਈ ਹੁਣ ਕਿਸ਼ਤੀਆਂ ਵੀ ਆਪਣੀਆਂ ਲੈ ਲੈਣੀਆਂ, ਭਾਵੇਂ ਇਮੀਡੀਏਟ ਰਾਹਤ ਲਈਏ, ਤਾਂ ਕਿ ਉਹਨਾਂ ਤੱਕ ਪਹੁੰਚ ਸਕੀਏ, ਨਾ ਕਿ ਵੀਡੀਓ ਬਣਾਈਏ। ਉਹਨਾਂ ਨੂੰ ਆਪਣਿਆਂ ਨੂੰ ਜੋ ਇਹਨਾਂ ਦਾ ਰੋਜ਼ਮੱਰਾ ਲਈ, ਰਹਿਣ ਬਸੇਰੇ ਲਈ, ਜਿਊਣ ਲਈ ਜਿਹੜਾ ਇਹ ਸਾਧਨ ਆ, ਉਹ ਜਿਹੜੇ ਫੌੜੀਆਂ ਦੇ ਸਹਾਰੇ ਆਏ ਹੋਣ। ਇਹ ਸਰਕਾਰ ਆਈ ਇਸ ਮੀਡੀਆ ਦੇ ਜ਼ਰੀਏ ਸੀ ਤੇ ਉਹ ਸਮਝਦੇ ਆ ਵੀ ਹੁਣ ਕਿਉਂਕਿ ਫੇਲ ਤਾਂ ਹੋ ਗਿਆ ਪੂਰੀ ਤਰ੍ਹਾਂ, ਇਸ ਕਰਕੇ ਯਤਨਸ਼ੀਲ ਆ ਵੀ ਜਿੱਥੇ ਸ਼੍ਰੋਮਣੀ ਕਮੇਟੀ ਜਾਂ ਦੂਜੇ ਸ਼੍ਰੋਮਣੀ ਅਕਾਲੀ ਦਲ ਵਾਲੇ ਆਪਣੇ ਯਤਨਸ਼ੀਲ ਆ, ਉਹਨਾਂ ਨੂੰ ਵੀ ਇਹ ਕਾਰਜ ਨਾ ਕਰਨ ਦੇ। ਬਿਲਕੁਲ ਪਰਮੇਸ਼ਰ ਜਾਣਦਾ, ਕੋਈ ਰਾਜਨੀਤੀ ਨਹੀਂ ਸ਼੍ਰੋਮਣੀ ਕਮੇਟੀ ਤਾਂ ਕਦੇ ਵੀ ਨਹੀਂ ਕਰਦੀ। ਇਹ ਤਾਂ ਧਰਮ ਦੀ ਜੋ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸਿੱਖਿਆ, ਉਹਦੇ ਤੇ ਅਸੀਂ ਚੱਲਦੇ ਹਾਂ। ਤੇ ਅਸੀਂ ਤਾਂ ਯਤਨਸ਼ੀਲ ਹਾਂ, ਕੋਈ ਭੁੱਖਾ ਨਾ ਰਹੇ।
ਪਰ ਇਹਨਾਂ ਤੇ ਮੈਨੂੰ ਅਫਸੋਸ ਆ, ਇਸ ਗੱਲ ਦਾ ਅਫਸੋਸ ਨਹੀਂ, ਵੱਡਾ ਰੋਸ ਵੀ, ਗਿਲਾ ਵੀ ਆ ਕਿ ਜਿਨ੍ਹਾਂ ਦੀਆਂ ਵੋਟਾਂ ਲੈ ਕੇ ਤੁਸੀਂ ਇਹ ਪੰਜਵਾਂ ਸਾਲ ਆ ਚੱਲਾ ਸੱਤਾ ਦੇ ਵਿੱਚ, ਤੇ ਹੁਣ ਲੋਕਾਂ ਦੀਆਂ ਬਰੂਹਾਂ 'ਚ ਜਾਓ ਤਾਂ ਸਹੀ। ਪਰ ਕਿਉਂ ਨਹੀਂ ਜਾ ਰਹੇ? ਪਤਾ ਆ ਵੀ ਲੋਕਾਂ ਨੂੰ ਦੇਵਾਂਗੇ ਕੀ ਜਾ ਕੇ। ਹਰ ਇੱਕ ਪੱਖ ਤੋਂ ਫੇਲ ਹੋ ਚੁੱਕੇ ਆ।
ਇਹ ਅੱਜ ਨਹੀਂ, ਅੱਜ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਸਾਹਿਬ ਦੀ ਹਦਾਇਤ ਦੇ ਉੱਤੇ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜਾ ਵਾ ਹੜ੍ਹਾਂ ਦੇ ਵਿੱਚ ਹਰ ਪਿੰਡ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਨੇਜਰ ਸਾਹਿਬਾਨਾਂ ਨੇ, ਉਹਨਾਂ ਦੇ ਨਾਲ ਵਰਕਰ ਸਾਹਿਬਾਨਾਂ ਨੇ ਤੇ ਮੁਲਾਜ਼ਮ ਸਾਹਿਬਾਨਾਂ ਨੇ। ਤੇ ਮੈਂ ਸਮਝਣਾ ਅਜੇ ਬਹੁਤ ਸਾਰੇ ਪਿੰਡ ਜਿਹੜੇ ਨੇ ਪਾਣੀ ਵਿੱਚ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕੇ। ਅੱਜ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਉਹ ਉਚੇਚੇ ਤੌਰ ਤੇ ਅੱਜ ਰਾਵੀ ਦਰਿਆ ਦਾ ਦੌਰਾ ਕਰਨ ਵਾਸਤੇ ਆਏ ਨੇ। ਤੇ ਮੈਂ ਇਹ ਸਮਝਦਾ ਵਾਂ, ਰਾਹ 'ਚ ਵੀ ਗੱਲਾਂ ਕਰਦੇ ਆਏ ਸੀ, ਜੇ ਕਿਤੇ ਅਕਾਲੀ ਦਲ ਦੀ ਸਰਕਾਰ ਹੁੰਦੀ ਤੇ ਲੋਕਾਂ ਨੇ ਛਿੱਤਰ ਲਾਹ ਲੈਣਾ ਸੀ, ਪਰ ਅੱਜ ਲੋਕ ਵੀ ਮਰ ਗਏ ਨੇ, ਉਹਨਾਂ ਨੂੰ ਬੁਰਾ ਕੋਈ ਨਹੀਂ ਕਹਿ ਰਿਹਾ, ਉਹਨਾਂ ਨੂੰ ਕੋਈ ਨਹੀਂ ਤਾੜ ਰਿਹਾ ਵੀ ਤੁਸੀਂ ਕਿਉਂ ਕਮਜ਼ੋਰ ਆ। ਇਹਨਾਂ ਨੇ ਫੋਰਸਾਂ ਭੇਜੀਆਂ ਨੇ। ਅੱਜ ਜਿੱਥੇ ਪਾਣੀ ਆ, ਲੋਕ ਗਾਂਹ ਚਲੇ ਗਏ ਨੇ, ਉਹ ਪਾਣੀ ਦੇ ਉੱਤੇ ਗੱਡੀਆਂ ਲਾ ਕੇ ਤੇ ਆਰਾਮ ਨਾਲ ਵਿੱਚ ਗੱਡੀਆਂ ਦੇ ਬੈਠੇ ਹੋਏ ਨੇ, ਕੋਈ ਉਤਰਿਆ ਨਹੀਂ ਗਾ। ਜਿਹੜੀਆਂ ਇਹਨਾਂ ਨੇ ਕਿਸ਼ਤੀਆਂ ਦਿੱਤੀਆਂ ਨੇ ਮੈਨੇਜਰ ਸਾਹਿਬ ਨੇ, ਤੇ ਅਸੀਂ ਹਦਾਇਤਾਂ ਆਪਣੇ ਵਰਕਰਾਂ ਦੀਆਂ ਹਦਾਇਤਾਂ ਤੇ ਮੈਂ ਰਿਕੁਐਸਟ ਕੀਤੀ ਐਸਡੀਐਮ ਨੂੰ, ਡੀਸੀ ਸਾਹਿਬ ਨੂੰ ਵੀ ਸਾਨੂੰ ਇੱਕ ਕਿਸ਼ਤੀ ਦੇ ਦਿਓ, ਜਿਹੜੇ ਪਿੰਡਾਂ ਦੇ ਵਿੱਚ 5-5, 6-6 ਫੁੱਟ ਪਾਣੀ ਹੈ, ਅਸੀਂ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਕਰ ਸਕੀਏ। ਸਾਨੂੰ ਕਿਸੇ ਨੇ ਦਿੱਤੀਆਂ ਨਹੀਂ, ਇਹਨਾਂ ਕੋਲ ਖਾਲੀ ਪਈਆਂ ਹੋਈਆਂ ਨੇ। ਮੈਂ ਇਹ ਸਮਝਦਾ ਵਾਂ, ਇਹ ਸਾਨੂੰ ਤੇ ਦੇਣ ਛੱਡਿਆ, ਇਹਨਾਂ ਦੇ ਆ ਮੁਲਾਜ਼ਮ ਹੀ ਆਣ ਕੇ ਸਾਡੇ ਕੋਲ ਇੱਥੇ ਲੰਮੇ ਪਏ ਨੇ ਗੁਰਦੁਆਰਾ ਸਾਹਿਬ ਵਿੱਚ, ਇਹਨਾਂ ਦਾ ਪ੍ਰਬੰਧ ਨਹੀਂ ਕਰ ਸਕੇ, ਇਹਨਾਂ ਲੋਕਾਂ ਦਾ ਪ੍ਰਬੰਧ ਕੀ ਕਰਨਾ? ਮੈਂ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਇੱਕ ਫੋਟੋ ਇਹਨਾਂ ਦੀ ਵੀ ਲੈ ਲਓ, ਜਿਹੜੇ ਵਿਚਾਰੇ ਬੇਆਸਰੇ ਜਿਹੜੇ ਆ, ਸਰਕਾਰ ਦੇ ਆਸਰੇ ਤੇ ਨੌਕਰੀਆਂ ਕਰਦੇ ਨੇ ਨਾ, ਬੇਆਸਰੇ ਹੋ ਗਏ ਨੇ ਤੇ ਗੁਰਦੁਆਰਾ ਸਾਹਿਬ ਲੰਮੇ ਪਏ ਹੋਏ ਨੇ, ਲੰਗਰ ਪਾਣੀ ਇੱਥੋਂ ਹੀ ਛਕ ਰਹੇ ਨੇ। ਇਹਨਾਂ ਤੱਕ ਨਹੀਂ ਪਹੁੰਚਾ ਸਕੇ, ਲੋਕਾਂ ਤੱਕ ਕੀ ਇਹਨਾਂ ਪਹੁੰਚਾਉਣਾ ਵਾ?